ਅਸੀਂ ਪਹਿਲਾ ਲੰਗਰ ਅਟੈਂਡ ਕਰਨ ਜਾ ਰਹੇ ਹਾਂ ਜੀ, ਜਿੱਥੇ ਚਾਹ, ਬ੍ਰੈਡ, ਪਕੌੜਿਆਂ ਦਾ ਅਟੁੱਟ ਲੰਗਰ, ਨਾਲ ਜਲ ਜੀਰਾ ਵੀ।
ਲਓ ਵੀ, ਪਾ ਕੇ ਚਿੱਟੇ ਕੁੜਤੇ ਪਜਾਮੇ, ਕੰਮਾਂ ਕਾਰਾਂ ਤੋਂ ਹੋ ਕੇ ਵਿਹਲੇ, ਅਸੀਂ ਚੱਲੇ ਆਂ ਵਿਸਾਖੀ ਵਾਲੇ ਮੇਲੇ। ਸੋ ਦੇਖਾਂਗੇ ਮੇਲੇ ਦਾ ਮਾਹੌਲ, ਖਾਲਸੇ ਦਾ ਜਾਹੋ ਜਲਾਲ। ਬਣੇ ਰਹੋ ਸਾਡੇ ਨਾਲ, ਵਿਸਾਖੀ ਵਾਲਾ ਮੇਲਾ। ਆਪਣੇ ਵਹੀਕਲ ਨੂੰ ਰੋਕ ਕੇ ਮੇਲੇ ਤੋਂ ਬਾਹਰ ਅਸੀਂ ਚੱਲ ਪਏ ਪੈਦਲ ਯਾਤਰਾ ਤੇ। ਮੁੰਡੇ ਕਹਿੰਦੇ, "ਯਾਰ ਐਂ ਤਾਂ ਤੁਰਦੇ ਤੁਰਦੇ ਥੱਕ ਹੀ ਜਾਵਾਂਗੇ।" ਉਹ ਮੈਂ ਕਿਹਾ, "ਨਹੀਂ ਥੱਕਦੇ, ਜਦੋਂ ਪਿਆਇਆ ਨਾ ਤੁਹਾਨੂੰ ਰਗੜਾ, ਫੇਰ ਤੁਸੀਂ ਆਖੋਗੇ।"
ਇੱਥੇ ਕੈਨੇਡਾ, ਇੱਥੇ ਅਮਰੀਕਾ, ਇੱਥੇ ਇੰਗਲੈਂਡ, ਇੱਥੇ ਆਸਟ੍ਰੇਲੀਆ, ਇੱਥੇ USA, ਇੱਥੇ ਲੰਡਨ।
ਸੋ ਹੁਣ ਅਸੀਂ ਪਹੁੰਚ ਚੁੱਕੇ ਹਾਂ ਗੁਰਦੁਆਰਾ ਸਾਹਿਬ ਦੇ ਵਿੱਚ, ਤਖਤ ਸ੍ਰੀ ਦਮਦਮਾ ਸਾਹਿਬ ਗੁਰੂ ਕਾਸ਼ੀ ਤਲਵੰਡੀ ਸਾਬੋ। ਇਸ ਗੁਰਦੁਆਰਾ ਸਾਹਿਬ ਦੀ ਬਹੁਤ ਜ਼ਿਆਦਾ ਮਹੱਤਤਾ ਹੈ। ਬਹੁਤ ਦੂਰੋਂ ਦੂਰੋਂ ਸੰਗਤਾਂ ਇੱਥੇ ਮੱਥਾ ਟੇਕਣ ਲਈ ਪਹੁੰਚਦੀਆਂ ਨੇ, ਅਰਦਾਸਾਂ ਬੇਨਤੀਆਂ ਕਰਨ ਪਹੁੰਚਦੀਆਂ ਨੇ। ਖਾਸ ਕਰਕੇ ਵਿਸਾਖੀ ਵਾਲੇ ਦਿਨ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਬਹੁਤ ਦੂਰੋਂ ਦੂਰੋਂ ਸੰਗਤਾਂ, ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਵੀ ਸੰਗਤਾਂ ਇੱਥੇ ਪਹੁੰਚਦੀਆਂ ਨੇ। ਮੇਲੇ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਮੱਥਾ ਟੇਕਣ ਵਾਲੀ ਲਾਈਨ ਦੇ ਵਿੱਚ ਬਹੁਤ ਜ਼ਿਆਦਾ ਭੀੜ ਲੱਗੀ ਹੋਈ ਹੈ। ਇੱਕ ਵਾਰ ਤਾਂ ਅਸੀਂ ਮਨ ਬਣਾ ਲਿਆ ਕਿ ਆਪਾਂ ਵੀ ਲਾਈਨ ਦੇ ਵਿੱਚ ਲੱਗ ਕੇ ਮੱਥਾ ਟੇਕਾਂਗੇ, ਪਰ ਇੰਨੀ ਵੱਡੀ ਲਾਈਨ ਨੂੰ ਦੇਖ ਕੇ ਸਾਡੇ ਬੰਦਿਆਂ ਦਾ ਜਿਹੜਾ ਇਰਾਦਾ ਬਦਲਦਾ ਜਿਹਾ ਲੱਗਦਾ, ਕਹਿੰਦੇ ਬਈ ਆਪਾਂ ਨਾਲ ਵਾਲੇ ਗੁਰਦੁਆਰਾ ਸਾਹਿਬ, ਗੁਰਦੁਆਰਾ ਸ੍ਰੀ ਲਿਖਣਸਰ ਸਾਹਿਬ ਦੇ ਵਿੱਚ ਮੱਥਾ ਟੇਕ ਆਵਾਂਗੇ, ਇਸ ਲਾਈਨ ਦੇ ਵਿੱਚ ਆਪਾਂ ਨਹੀਂ ਲੱਗਦੇ। ਤੁਸੀਂ ਦੇਖ ਸਕਦੇ ਹੋ ਸੰਗਤਾਂ ਕਿੰਨੀ ਭਾਰੀ ਮਾਤਰਾ ਦੇ ਵਿੱਚ ਆਈਆਂ ਹੋਈਆਂ ਨੇ, ਮੱਥਾ ਟੇਕ ਕੇ ਆਪਣੀ ਆਪਣੀ ਅਰਦਾਸਾਂ ਬੇਨਤੀਆਂ ਕਰਕੇ ਵਾਪਸ ਚਾਲੇ ਪਾ ਰਹੀਆਂ ਨੇ। ਹੁਣ ਅਸੀਂ ਤਿਆਰੀ ਖਿੱਚ ਲਈ ਏ ਗੁਰਦੁਆਰਾ ਸ੍ਰੀ ਲਿਖਣਸਰ ਸਾਹਿਬ ਵਿੱਚ ਜਾਣ ਲਈ। ਸਾਡੇ ਨਾਲ ਦੇ ਸਾਰੇ ਬੰਦੇ ਤਿਆਰ ਹੋ ਕੇ ਆਪਣੇ ਜੋੜੇ ਜੁੱਤੀਆਂ ਆਸੇ-ਪਾਸੇ ਸੇਫ ਜਿਹੀ ਜਗ੍ਹਾ ਤੇ ਰੱਖ ਕੇ ਹੋਏ ਅਸੀਂ ਪਹੁੰਚ ਚੁੱਕੇ ਹਾਂ ਲਿਖਣਸਰ ਸਾਹਿਬ ਗੁਰਦੁਆਰਾ ਦੇ ਵਿੱਚ। ਦੇਖ ਸਕਦੇ ਹੋ ਕਿ ਸੰਗਤਾਂ, ਬੱਚੇ, ਨੌਜਵਾਨ, ਬੀਬੀਆਂ ਆਪਣੀ ਆਪਣੀਆਂ ਮਨੋਕਾਮਨਾ ਲੈ ਕੇ ਲਿਖਣਸਰ ਸਾਹਿਬ ਗੁਰਦੁਆਰਾ ਵਿੱਚ ਪਹੁੰਚੇ ਹੋਏ ਨੇ। ਇਸ਼ਨਾਨ ਕਰ ਰਹੀਆਂ ਨੇ ਸੰਗਤਾਂ, ਪੰਜ ਇਸ਼ਨਾਨ ਹੋ ਰਹੇ ਨੇ। ਇਸ ਲਿਖਣਸਰ ਸਾਹਿਬ ਗੁਰਦੁਆਰੇ ਦੀ ਮਹੱਤਤਾ ਹੈ, ਇੱਥੇ ਮੰਨਿਆ ਜਾਂਦਾ ਕਿ ਇੱਕ ਵਾਰ ਜੇ ਇੱਥੇ 35 ਲਿਖ ਦੇਵੇ, ਉਸ ਦੀ ਜੋ ਵਿੱਦਿਆ ਦਾ ਉਸ ਨੂੰ ਦਾਨ ਮਿਲਦਾ ਹੈ, ਉਸ ਵਿੱਦਿਆ ਵਿੱਚ ਉਹ ਬੰਦਾ ਅੱਵਲ ਰਹਿੰਦਾ ਹੈ। ਸੋ ਸਾਡਾ ਬੰਦਾ ਤੇਜਾ, ਆਉਂਦਾ ਊੜਾ ਆੜਾ? ਕਹਿੰਦਾ ਆਉਂਦਾ ਬਈ। ਸੋ ਸਾਡੇ ਬੰਦੇ ਵੀ ਬੈਠ ਗਏ, ਮੈਂ ਕਿਹਾ ਚਲੋ ਆਪਾਂ ਵੀ ਯਾਰ ਜਦੋਂ ਆਏ ਆਪਾਂ ਵੀ ਲਿਖਦੇ ਹਾਂ। ਆਪਾਂ ਚੱਕ ਲਈ ਸਲੇਟ, ਸਲੇਟ ਨੂੰ ਕਰਦੇ ਹਾਂ ਅਰੇਜ਼, ਆਪਾਂ ਵੀ ਲਿਖਣ ਦੀ ਕੋਸ਼ਿਸ਼ ਕਰਦੇ ਹਾਂ। ਵਿੱਚ ਦੀ ਡਰ ਜਿਹਾ ਲੱਗਦਾ, ਊੜਾ ਆੜਾ ਲਿਖੇ ਨੂੰ ਬਹੁਤ ਚਿਰ ਹੋ ਗਿਆ ਵੀ ਇੱਕ ਅੱਧਾ ਅੱਖਰ ਭੁੱਲ ਨਾ ਜਾਈਏ। ਸੋ ਚਲੋ।
ਸ਼ੁਰੂ ਦੇ ਵਿੱਚ ਇੱਥੇ 35 ਹੀ ਲਿਖੀ ਜਾਂਦੀ ਸੀ, ਪਰ ਬਾਅਦ ਦੇ ਵਿੱਚ ਇਸ ਵਾਰ ਦੇਖਿਆ ਕਿਸੇ ਨੇ ਸਲੇਟਾਂ ਦੇ ਉੱਤੇ ਸਤਨਾਮ ਸ਼੍ਰੀ ਵਾਹਿਗੁਰੂ ਲਿਖਿਆ ਹੋਇਆ ਸੀ, ਕਿਸੇ ਨੇ ਖਾਲਿਸਤਾਨ ਜਿੰਦਾਬਾਦ, ਕਿਸੇ ਨੇ ਏਕ ਓੰਕਾਰ ਲਿਖਿਆ ਹੋਇਆ ਸੀ ਜਾਂ ਕਿਸੇ ਨੇ ਹੋਰ ਗੁਰਬਾਣੀ ਦੀਆਂ ਤੁਕਾਂ ਲਿਖੀਆਂ ਹੋਈਆਂ ਸੀ, ਪਰ ਸਭ ਤੋਂ ਵੱਧ ਜੋ ਸਲੇਟਾਂ ਉੱਤੇ 35 ਹੀ ਲਿਖੀ। ਸੋ ਮੱਥਾ ਟੇਕ ਕੇ 35 ਲਿਖ ਕੇ ਅਸੀਂ ਵਾਪਸ ਆ ਗਏ ਹਾਂ। ਹੁਣ ਮੁੰਡੇ ਕਹਿੰਦੇ ਆਪਾਂ ਵੀ ਬਾਜ਼ਾਰ ਘੁੰਮਣਾ। ਮੈਂ ਕਿਹਾ ਚਲੋ ਬਈ ਬਾਜ਼ਾਰ ਘੁੰਮਦੇ ਹਾਂ। ਬਾਜ਼ਾਰ ਦੇ ਵਿੱਚ ਦੇਖਿਆ ਬਹੁਤ ਜ਼ਿਆਦਾ ਭੀੜ ਸੀ, ਵੱਖ-ਵੱਖ ਤਰ੍ਹਾਂ ਦੇ ਲੰਗਰ ਲੱਗੇ ਹੋਏ ਸੀ, ਬ੍ਰੈਡ ਚਾਹ, ਪਕੌੜਾ, ਦਾਲ ਰੋਟੀ ਤੇ ਵੱਖ-ਵੱਖ ਪੋਲੀਟੀਕਲ ਪਾਰਟੀਆਂ ਦੇ ਬੁਲਾਰੇ ਬੋਲ ਰਹੇ ਸੀ। ਇਹ ਬੰਦੇ ਦੀ ਆਵਾਜ਼ ਪਹਿਚਾਣੋ ਕੌਣ ਬੋਲ ਰਿਹਾ। ਤੇ ਹੁਣ ਅਸੀਂ ਚਾਲੇ ਪਾ ਦਿੱਤੇ ਬਈ ਬਠਿੰਡਾ ਵਾਲੀ ਸਾਈਡ ਤੇ, ਜੋ ਸੂਏ ਦੇ ਉੱਤੇ ਬੈਠੇ ਨੇ ਬਾਬਾ ਬਿਧੀ ਚੰਦ ਦੇ ਬੰਦੇ। ਬਿਧੀ ਚੰਦ ਜੋ ਪਰੰਪਰਾ ਸੰਪਰਦਾਇਕਤਾ ਹੈ, ਉਹਨਾਂ ਨੇ ਹਾਥੀ ਘੋੜੇ ਲੈ ਕੇ ਆਏ ਨੇ, ਜੋ ਵਿਸਾਖੀ ਦੇ ਲਾਸਟ ਦਿਨ ਇਹਨਾਂ ਘੋੜਿਆਂ ਤੇ ਹੀ ਜੌਹਰ ਦਿਖਾਏ ਜਾਂਦੇ ਨੇ। ਘੋੜਿਆਂ ਨੂੰ ਸ਼ਿੰਗਾਰ ਕੇ, ਨਵ੍ਹਾ ਕੇ ਜੋ ਉਹਨਾਂ ਦੀ ਦੇਖ ਰੇਖ ਕੀਤੀ ਜਾ ਰਹੀ ਹੈ ਤੇ ਵਿਸਾਖੀ ਦੇ ਲਾਸਟ ਦਿਨ, ਅਖੀਰਲੇ ਦਿਨ ਇਹਨਾਂ ਹੀ ਘੋੜਿਆਂ ਦੇ ਜੌਹਰ ਉੱਥੇ ਦਿਖਾਏ ਜਾਣਗੇ। ਇੱਕੋ ਲਾਈਨ ਦੇ ਵਿੱਚ ਕਿੰਨੇ ਹੀ ਕਾਲੇ ਘੋੜੇ ਖੜ੍ਹੇ ਹੋਏ ਨੇ ਤੇ ਦੂਰ ਦੂਰ ਤੱਕ ਜੇ ਆਪਾਂ ਨਜ਼ਰ ਮਾਰੀਏ ਤਾਂ ਇੱਥੇ ਘੋੜੇ ਹੀ ਘੋੜੇ ਨੇ। ਦੂਰ ਦੂਰ ਤੱਕ ਬਰਾਊਨ, ਬਲੈਕ ਤੇ ਵਾਈਟ ਕਲਰ ਦੇ ਘੋੜੇ। ਇਸ ਤੋਂ ਬਿਨਾਂ ਹੁਣ ਅਸੀਂ ਪਹੁੰਚ ਚੁੱਕੇ ਹਾਂ ਪਿਛਲੇ ਪੜਾਅ ਦੇ ਵਿੱਚ। ਉੱਥੇ ਵੀ ਸੂਏ ਦੇ ਕੋਲੇ ਬਹੁਤ ਤਰ੍ਹਾਂ ਦੇ ਘੋੜੇ ਰੱਖੇ ਹੋਏ ਸੀ, ਜੋ ਇਹ ਘੋੜਿਆਂ ਨੂੰ ਜੌਹਰ ਦਿਖਾਉਣ ਦੇ ਲਈ ਤਿਆਰ ਕੀਤਾ ਜਾ ਰਿਹਾ ਸੀ, ਵੱਖ-ਵੱਖ ਤਰ੍ਹਾਂ ਦੇ ਘੋੜੇ। ਫੇਰ ਮੁੰਡੇ ਕਹਿੰਦੇ, ਬਾਬਾ ਅਸੀਂ ਤਾਂ ਹਾਥੀ ਦੇਖ ਕੇ ਆਉਣਾ। ਤੇ ਬਾਬਾ ਕਹਿੰਦਾ, ਬਈ ਹਾਥੀ ਨੂੰ ਤਾਂ ਨਵ੍ਹਾਉਣ ਲੈ ਕੇ ਗਏ ਆ। ਅਸੀਂ ਕਿਹਾ ਚਲੋ ਬਈ ਚੱਲਦੇ ਹਾਂ, ਫਿਰ ਉੱਥੇ ਹੀ ਜਾ ਕੇ ਦੇਖ ਕੇ ਆਉਂਦੇ ਹਾਂ। ਅਸੀਂ ਦੇਖਿਆ ਹਾਥੀ ਨੂੰ ਨਵ੍ਹਾ ਰਹੇ ਸੀ। ਜਦੋਂ ਦੇਖਿਆ ਤਾਰਾਂ ਵਾਲੇ ਬੁਰਸ਼ ਨਾਲ ਅਸੀਂ ਇਸ ਨੂੰ ਨਵ੍ਹਾਇਆ ਜਾ ਰਿਹਾ ਸੀ, ਫਿਰ ਅਸੀਂ ਹੱਥ ਲਾ ਕੇ ਚਮੜੀ ਤੇ ਦੇਖਿਆ ਬਈ ਚਮੜੀ ਬਹੁਤ ਸਖਤ ਸੀ ਹਾਥੀ ਦੀ। ਆਰਾਮ ਨਾਲ, ਬਹੁਤ ਆਰਾਮਦਾਇਕ ਨੀਂਦ ਨਾਲ ਉਹ ਹਾਥੀ ਸੁੱਤਾ ਪਿਆ ਸੀ, ਜਿਵੇਂ ਉਹਨੂੰ ਆਰਾਮ ਆ ਰਿਹਾ ਹੋਵੇ। ਅਖੀਰ ਵਿੱਚ ਅਸੀਂ ਪਾ ਦਿੱਤੇ ਮੇਲੇ ਤੋਂ ਵਾਪਸੀ ਨੂੰ ਚਾਲੇ। ਬੱਚਾ, ਛੋਟਾ ਬੱਚਾ ਮੇਲਾ ਦੇਖ ਕੇ ਆਪਦੇ ਡੈਡੀ ਦੇ ਗਧਾੜਿਆਂ ਤੇ ਚੜ੍ਹਦਾ। ਕੌਣ ਕੌਣ ਛੋਟੇ ਹੁੰਦੇ ਇਸ ਤਰ੍ਹਾਂ ਆਪਣੇ ਡੈਡੀ ਦੇ ਗਧਾੜਿਆਂ ਤੇ ਚੜ੍ਹ ਕੇ ਮੇਲਾ ਦੇਖਦਾ ਰਿਹਾ ਤੇ ਮੇਲੇ ਦਾ ਆਨੰਦ ਮਾਣਦਾ ਰਿਹਾ? ਸੋ ਇਹ ਸੀ ਵਿਸਾਖੀ ਦਾ ਮੇਲਾ। ਉਮੀਦ ਕਰਦੇ ਹਾਂ ਕਿ ਸਾਡਾ ਬਲੌਗ ਤੁਹਾਨੂੰ ਪਸੰਦ ਆਇਆ ਹੋਊਗਾ। ਆਪ ਸਭ ਨੂੰ ਬੇਨਤੀ ਕਰਦੇ ਹਾਂ ਕਿ ਜਿਸ ਨੂੰ ਕਦੇ ਮੇਲੇ ਤੇ, ਵਿਸਾਖੀ ਦੇ ਮੇਲੇ ਤੇ ਜਾਣ ਦਾ ਨਹੀਂ ਮੌਕਾ ਮਿਲਿਆ, ਸੋ ਅਗਲੇ ਸਾਲ ਜ਼ਰੂਰ ਆਪਣੇ ਪਰਿਵਾਰਾਂ ਦੇ ਨਾਲ, ਯਾਰਾਂ ਦੋਸਤਾਂ ਦੇ ਨਾਲ ਮੇਲੇ ਦੇ ਵਿੱਚ ਜ਼ਰੂਰ ਘੁੰਮਣ ਆਉਣਾ। ਮੇਲੇ ਦੇ ਵਿੱਚ ਮੱਥਾ ਟੇਕਣ ਵੀ ਲੋਕ ਆਉਂਦੇ ਨੇ, ਸ਼ਰਧਾ ਨਾਲ ਆਉਂਦੇ ਨੇ। ਵਿਸਾਖੀ ਦਾ ਇੱਕੋ ਇੱਕ ਮੇਲਾ ਹੈ ਕਿ ਜਿਸ ਦੀ ਧਾਰਮਿਕ ਪਰੰਪਰਾ ਵੀ ਓਨੀ ਹੈ ਤੇ ਪੰਜਾਬੀ ਸੱਭਿਆਚਾਰਕ ਪਰੰਪਰਾ ਵੀ ਓਨੀ ਹੈ।